ਪਰ ਜਿਹੜਾ ਇੱਥੇ ਦਾ ਐਡਮਿਨਿਸਟ੍ਰੇਸ਼ਨ ਆ, ਉਹ ਸਾਡੇ ਲਈ ਬੈਰੀਅਰ ਖੜੇ ਕਰ ਰਿਹਾ ਆ ਤੇ ਉਹਦੇ ਖਿਲਾਫ ਹੀ ਅੱਜ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ।
ਬੈਰੀਅਰ ਖੜੇ ਕਰ ਰਿਹਾ ਜੀ, ਬੈਰੀਅਰ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਬੈਰੀਅਰਸ ਲੱਗ ਰਹੇ ਆ ਤੁਹਾਨੂੰ ਚੋਣ ਲੜਨ?
ਜਿਹੜੀ ਪੁਲਿਸ ਆ, ਉਹਨੇ ਸਾਡੇ ਵਰਕਰਾਂ ਦੇ ਘਰਾਂ 'ਚ ਜਾ ਜਾ ਕੇ ਫਲੈਕਸ ਪਾੜੇ, ਪੋਸਟਰ ਪਾੜੇ, ਝੰਡੇ ਲਾਹ ਦਿੱਤੇ। ਪੋਲੀਟੀਕਲ ਜਿਹੜੀਆਂ ਪਾਰਟੀ ਸੀ ਉਹਨਾਂ ਦੇ ਵਿਰੋਧੀ, ਤੇ ਉਦੋਂ ਸਾਡੇ ਤੇ ਪਰਚੇ ਕੀਤੇ ਗਏ, ਸਾਡੇ ਤੇ ਲਾਠੀ ਚਾਰਜ ਹੋਇਆ ਜਲੰਧਰ 'ਚ। ਹੁਣ ਜਦੋਂ ਚੋਣ ਜਾਬਤਾ ਲੱਗ ਗਿਆ, ਦੂਜੀ ਪੋਲੀਟੀਕਲ ਪਾਰਟੀਆਂ ਦੇ ਕੋਲ ਸਿਕਿਉਰਿਟੀ ਆ ਕੈਂਡੀਡੇਟਸ ਕੋਲ, ਤੇ ਸਾਨੂੰ ਕਿਤੇ ਸਿਕਿਉਰ ਨਹੀਂ ਕੀਤਾ ਜਾ ਰਿਹਾ।
The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਤਾਂ ਜਲੰਧਰ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਉਤਾਰੇ ਗਏ ਨੇ ਤੇ ਬਸਪਾ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਆਪਣੇ ਉਮੀਦਵਾਰ ਉਤਾਰਦੀ ਆ ਰਹੀ ਹੈ, ਤਾਂ ਜਲੰਧਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਬਲਵਿੰਦਰ ਕੁਮਾਰ ਹੋਣਾ ਨੂੰ ਉਮੀਦਵਾਰ ਉਤਾਰਿਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਗੱਠਜੋੜ ਹੋ ਜਾਂਦਾ ਤੇ ਬਲਵਿੰਦਰ ਕੁਮਾਰ ਹੋਣਾ ਨੂੰ ਪਿੱਛੇ ਕਰਕੇ ਜਿਹੜਾ ਉਮੀਦਵਾਰ ਅਕਾਲੀ ਦਲ ਦੇ ਵੱਲੋਂ ਜਿਹੜਾ ਸੁਖਵਿੰਦਰ ਸੁੱਖੀ ਨੂੰ ਉਪ ਚੋਣਾਂ ਦੇ ਵਿੱਚ ਲਿਆਂਦਾ ਜਾਂਦਾ। ਤੇ ਬਲਵਿੰਦਰ ਕੁਮਾਰ ਅੱਜ ਸਾਡੇ ਨਾਲ ਮੌਜੂਦ ਨੇ। ਬਲਵਿੰਦਰ ਜੀ, ਇਸ ਵਾਰ ਤੁਸੀਂ ਫਿਰ ਬਸਪਾ ਦੇ ਵੱਲੋਂ ਉਮੀਦਵਾਰ ਹੋ। ਪਿਛਲੇ ਸਮੇਂ ਦੇ ਵਿੱਚ ਤੁਹਾਡੀ ਜਗ੍ਹਾ ਤੇ ਜਦੋਂ ਗੱਠਜੋੜ ਹੁੰਦਾ ਅਕਾਲੀ ਦਲ ਦੇ ਨਾਲ, ਤੁਹਾਡੀ ਜਗ੍ਹਾ ਸੁਖਵਿੰਦਰ ਸੁੱਖੀ ਹੋਣਾ ਨੂੰ ਲਿਆਂਦਾ ਜਾਂਦਾ, ਤੁਹਾਨੂੰ ਪਿੱਛੇ ਕਰ ਦਿੱਤਾ ਜਾਂਦਾ, ਤਾਂ ਉਹਨੂੰ ਉਸ ਤੋਂ ਬਾਅਦ ਹੁਣ ਇਕੱਲੇ ਜਦੋਂ ਚੋਣਾਂ ਲੜ ਰਹੇ ਹੋ ਤਾਂ ਕਿਵੇਂ ਲੱਗ ਰਿਹਾ? ਇੱਕ ਤਾਂ ਇਹ ਕੀ ਕੁਝ ਰਿਸਪੌਂਸ ਹੈਗਾ ਲੋਕਾਂ ਦਾ?
ਨਹੀਂ, ਉਹ ਜਿਹੜਾ ਸੀਗਾ ਨਾ 2000 ਤੇ ਉਹ ਬਾਈ ਇਲੈਕਸ਼ਨ ਸੀ। ਜਨਰਲੀ ਬੀਐਸਪੀ ਬਾਈ ਇਲੈਕਸ਼ਨ ਨਹੀਂ ਲੜਦੀ। 19 ਚ ਮੈਂ ਪਾਰਟੀ ਵੱਲੋਂ ਲੜਿਆ ਤੇ 24 ਚ ਵੀ ਮੈਂ ਹੀ ਲੜ ਰਿਹਾ।
ਮੈਨੂੰ ਯਾਦ ਆ ਵੀ 2 ਲੱਖ ਤੋਂ ਵੱਧ ਵੋਟਾਂ ਉਦੋਂ, 2 ਲੱਖ 5 ਹਜ਼ਾਰ, 6 ਹਜ਼ਾਰ ਸਮਥਿੰਗ ਕੁਝ ਵੋਟਾਂ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਪਾਈਆਂ ਉਦੋਂ।
ਦੇਖੋ, ਜਿਹੜੇ ਪੰਜਾਬ ਦੇ ਲੋਕ ਆ, ਕਿਉਂਕਿ ਉਹਨਾਂ ਨੇ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਬੀਜੇਪੀ ਨੂੰ ਦਿੱਤਾ, ਤੇ ਪੰਜਾਬ ਦੇ ਲੋਕ ਜਿੱਥੇ ਵੀ ਉਹਨਾਂ ਨੂੰ ਲੱਗਦਾ, ਸਾਨੂੰ ਲੱਗਦਾ ਵੀ ਐਜ਼ ਪਰ ਸੀਟ ਹੀ ਕਈ ਵਾਰ ਹੋ ਜਾਂਦਾ, ਜਿੱਥੇ ਉਹਨਾਂ ਨੂੰ ਲੱਗਦਾ ਵੀ ਕੋਈ ਵੀ ਬੰਦਾ ਆ ਵੀ ਉਹਦੇ ਕੋਲ ਕੋਈ ਚੰਗਾ ਵਿਚਾਰ ਆ, ਚੰਗੀ ਉਹਦੀ ਸਮਝ ਹੈਗੀ ਵੀ ਸਾਡੇ ਲਈ ਕੁਛ ਇਹਨਾਂ ਧਿਰਾਂ ਨਾਲੋਂ ਬਿਹਤਰ ਕਰ ਸਕਦਾ, ਤੇ ਉੱਥੇ ਲੋਕ ਰਿਸਪੌਂਸ ਦਿੰਦੇ ਆ। ਤੇ ਇਸ ਕਰਕੇ ਅਸੀਂ ਲਗਾਤਾਰ ਪੱਤਰਕਾਰਤਾ 'ਚ ਲੋਕਾਂ ਨਾਲ ਜੁੜ ਕੇ ਕੰਮ ਕੀਤਾ, ਪਾਰਟੀ ਦੇ ਤੌਰ ਤੇ ਵੀ ਲਗਾਤਾਰ ਜੁੜ ਕੇ ਕੰਮ ਕੀਤਾ, ਉਹਦੇ ਕਰਕੇ ਇੱਕ ਟਰਸਟ ਫੈਕਟਰ ਲੋਕਾਂ ਦੇ ਵਿੱਚ ਸਾਡਾ ਹੈਗਾ। ਇਸ ਕਰਕੇ ਸਾਨੂੰ 19 ਚ ਵੀ 2,05,000 ਵੋਟ ਪਈ। 22 ਚ ਮੈਂ ਜਦੋਂ ਲੜਿਆ, ਜਦੋਂ ਝਾੜੂ ਦੀ ਲਹਿਰ ਸੀ, ਔਰ ਸਾਡੇ ਕੋਲ ਦੇਖੋ ਇੱਕ ਇਹ ਆ ਵੀ ਸਾਡੇ ਕੋਲ ਸਾਧਨ ਨਹੀਂ ਹੁੰਦੇ, ਬਿਨਾਂ ਸਾਧਨਾਂ ਤੋਂ ਅਸੀਂ ਲੜਾਈ ਲੜੀ ਦੀ ਆ, ਤੇ ਮੈਨੂੰ ਕਰੀਬ 34,000 ਵੋਟ ਪਈ। ਕਾਂਗਰਸ ਜਿਹੜੀ ਸਰਕਾਰ ਸੀਗੀ ਉਹਦੀ, ਉਹ ਕਰੀਬ 38,000 ਲੈ ਕੇ ਗਈ ਤੇ ਆਪ ਕਰੀਬ 42,000, ਤੇ ਉਦੋਂ ਵੀ ਅਸੀਂ ਕਲੋਜ਼ ਕੰਟੈਸਟ ਵਿੱਚ ਗਏ। ਤੇ ਇਹ ਸਾਡਾ ਜਿਹੜਾ ਵਰਕ ਆ, ਸਾਡਾ ਲੋਕਾਂ ਪ੍ਰਤੀ ਇੱਕ ਟਰਸਟ ਦਾ ਰਿਸ਼ਤਾ ਹੈ, ਉਹਦੇ ਕਰਕੇ ਲੋਕ ਸਾਨੂੰ ਸਾਥ ਦਿੰਦੇ ਆ।
ਜਦੋਂ ਉਪ ਚੋਣ ਹੁੰਦੀ ਹੈ, ਜਦੋਂ ਜਿਹੜਾ ਅਕਾਲੀ ਦਲ ਦੇ ਨਾਲ ਗੱਠਜੋੜ ਹੁੰਦਾ, ਉਦੋਂ ਉਪ ਚੋਣ ਦੇ ਵਿੱਚ ਤੁਹਾਨੂੰ ਜਿਹੜਾ ਉਮੀਦਵਾਰ ਨਹੀਂ ਰੱਖਿਆ ਜਾਂਦਾ, ਉੱਥੇ ਫਿਰ ਸੁਖਵਿੰਦਰ ਸੁੱਖੀ ਨੂੰ ਜਿਹੜਾ ਲਿਆਂਦਾ ਜਾਂਦਾ, ਉਹ ਹਾਲਾਂਕਿ ਉਹਨਾਂ ਦੇ ਐਮਐਲਏ ਵੀ ਸੀਗੇ, ਇੱਥੇ ਲਿਆਂਦਾ ਜਾਂਦਾ, ਉਹ ਵੀ ਹਾਰ ਜਾਂਦੇ ਨੇ। ਤਾਂ ਲੱਗਦਾ ਨਹੀਂ ਸੀ ਵੀ ਫਿਰ ਭਰੋਸਾ ਕਰਨਾ ਚਾਹੀਦਾ ਸੀ, ਜੇ ਗੱਠਜੋੜ ਵੀ ਹੋਇਆ ਤਾਂ ਬਲਵਿੰਦਰ ਕੁਮਾਰ ਨੂੰ ਜਦ 2 ਲੱਖ ਉੱਪਰ ਲੋਕ ਭਰੋਸਾ ਕਰ ਸਕਦੇ ਆ ਜਿਨ੍ਹਾਂ ਨੇ ਵੋਟਾਂ ਪਾਈਆਂ 2 ਲੱਖ ਤੋਂ ਉੱਪਰ, ਫਿਰ ਤੁਹਾਡੇ ਤੇ ਵੀ ਭਰੋਸਾ ਕਰਨਾ ਚਾਹੀਦਾ ਸੀ ਸੁੱਖੀ ਨੂੰ, ਨਹੀਂ ਸੀ ਫਿਰ ਗੱਠਜੋੜ ਨੂੰ ਲਿਆਉਣਾ?
ਨਹੀਂ, ਇਸ ਤਰ੍ਹਾਂ ਨਹੀਂ ਆ। ਦੇਖੋ, ਪਤਾ ਕੀ ਆ, ਜਿਹੜੇ ਆਪਾਂ ਸਾਰੇ ਸੀਮਤ ਸਾਧਨਾਂ ਵਾਲੇ ਲੋਕ ਆ, ਹਰ ਵਾਰ ਇਲੈਕਸ਼ਨ ਲੜਨਾ ਕਈ ਵਾਰ ਪੋਸੀਬਲ ਨਹੀਂ ਹੁੰਦਾ। ਇਸ ਕਰਕੇ ਜਨਰਲੀ ਬੀਐਸਪੀ ਇਸੇ ਕਰਕੇ ਬਾਈ ਇਲੈਕਸ਼ਨ ਨਹੀਂ ਲੜਦੀ, ਕਿਉਂਕਿ ਸਰਕਾਰਾਂ ਦਾ ਕਈ ਵਾਰ ਕਾਫੀ ਜ਼ੋਰ ਹੁੰਦਾ, ਬਹੁਤ ਜ਼ਿਆਦਾ ਇੱਕ ਸੀਟ ਤੇ ਫੋਕਸ ਹੁੰਦਾ, ਉਹਨਾਂ ਕੋਲ ਰਿਸੋਰਸ ਬਹੁਤ ਲੱਗਦੇ ਆ। ਇਸ ਕਰਕੇ ਉਦੋਂ ਪਾਰਟੀ ਜਨਰਲੀ ਬਾਈ ਇਲੈਕਸ਼ਨ ਨਹੀਂ ਲੜਦੀ, ਤਾਂ ਕਿਉਂਕਿ ਸਾਡੀ ਸਹਿਯੋਗੀ ਧਿਰ ਸੀ ਤਾਂ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਸੀਗਾ। ਤੇ ਇਦਾਂ ਨਹੀਂ ਹੈ ਵੀ ਸਾਨੂੰ ਕਿਸੇ ਨੇ ਪਿੱਛਾ ਕੀਤਾ, ਇੱਕ ਸਾਡਾ ਇੱਕ ਸਾਰਿਆਂ ਦਾ ਸਾਂਝਾ ਫੈਸਲਾ ਸੀਗਾ।
ਤਾਂ ਇਸ ਵਾਰ ਜਿਹੜਾ ਇਲੈਕਸ਼ਨ ਆ, ਤਾਂ ਉਹ ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਕੀ ਰਿਸਪੌਂਸ ਮਿਲ ਰਿਹਾ ਜਾਂ ਕੀ ਕੁਝ ਦਿੱਕਤਾਂ ਜਿਹੜੀਆਂ ਨੇ ਇਸ ਵਾਰ ਹੈਗੀਆਂ ਨੇ?
ਦੇਖੋ, ਲੋਕਾਂ 'ਚ ਤਾਂ ਜਦ ਦੇ ਆਪਾਂ ਆਏ ਆ, ਪੱਤਰਕਾਰਤਾ ਵਿੱਚ ਵੀ ਲੋਕਾਂ 'ਚ ਹੀ ਸੀ। ਮੈਂ 2006 ਤੋਂ ਪੱਤਰਕਾਰ ਰਿਹਾ ਜਲੰਧਰ 'ਚ ਹੀ, ਔਰ ਬਹੁਤ ਜ਼ਮੀਨੀ ਪੱਧਰ ਤੋਂ ਅਸੀਂ ਪੱਤਰਕਾਰਤਾ ਸ਼ੁਰੂ ਕੀਤੀ ਤੇ 6 ਤੋਂ ਲੈ ਕੇ 14 ਤੱਕ ਪੱਤਰਕਾਰਤਾ ਕੀਤੀ, 14 ਤੋਂ ਲੈ ਕੇ ਪਾਰਟੀ ਤੱਕ ਆ, ਤੇ ਲਗਾਤਾਰ ਹੀ ਲੋਕਾਂ 'ਚ ਅਸੀਂ ਰਹੇ ਆ। ਚਾਹੇ ਇਲੈਕਸ਼ਨ ਨਹੀਂ ਜਿੱਤੇ, ਪਰ ਇਲੈਕਸ਼ਨ ਤੋਂ ਅਗਲੇ ਦਿਨ ਹੀ ਜਿੰਨੇ ਵੀ ਸਾਨੂੰ ਵੋਟ ਪਾਈ ਆ, ਉਹਦੇ ਨਾਲ ਖੜੇ ਹੋਏ ਆ। ਤੇ ਇਸ ਕਰਕੇ ਲੋਕ ਹੁਣ ਵੀ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ। ਪਰ ਜਿਹੜਾ ਇੱਕ ਦੂਜੀ ਪੋਲੀਟੀਕਲ ਪਾਰਟੀਆਂ ਸਾਡੇ ਮੂਹਰੇ ਕੋਈ ਰੁਕਾਵਟ ਨਹੀਂ ਹੈਗੀ, ਪਰ ਜਿਹੜਾ ਇੱਥੇ ਦਾ ਐਡਮਿਨਿਸਟ੍ਰੇਸ਼ਨ ਆ ਉਹ ਸਾਡੇ ਲਈ ਬੈਰੀਅਰ ਖੜੇ ਕਰ ਰਿਹਾ ਆ, ਤੇ ਉਹਦੇ ਖਿਲਾਫ ਹੀ ਅੱਜ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਆ।
ਕੀ ਕੀ ਬੈਰੀਅਰ ਖੜੇ ਕਰ ਰਿਹਾ? ਜਿਹੜੀ ਬੈਰੀਅਰ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਬੈਰੀਅਰਸ ਲੱਗ ਰਹੇ ਆ ਤੁਹਾਨੂੰ ਚੋਣ ਲੜਨ 'ਚ?
ਦੇਖੋ, ਇੱਕ ਤਾਂ ਇਹ ਆ ਵੀ 19 ਚ ਜਿੱਦਾਂ ਹੋਇਆ, ਸਾਰੀ ਜਿਹੜੀ ਪੁਲਿਸ ਆ ਉਹਨੇ ਸਾਡੇ ਵਰਕਰਾਂ ਦੇ ਘਰਾਂ 'ਚ ਜਾ ਜਾ ਕੇ ਫਲੈਕਸ ਪਾੜੇ, ਪੋਸਟਰ ਪਾੜੇ, ਝੰਡੇ ਲਾਹ ਦਿੱਤੇ, ਅਨਨੈਸੈਸਰੀ ਹਰਾਸ ਕੀਤਾ। ਤੇ ਤੁਸੀਂ 22 ਚ ਲਾ ਲਓ, ਅਸੀਂ ਝਾੜੂ ਦੇ ਖਿਲਾਫ ਅਸੀਂ ਇੱਥੇ ਬੋਲੇ ਹੈਗੇ, ਜਿਹੜੀਆਂ ਉਹਨਾਂ ਦੀ ਗਲਤ ਪਾਲਿਸੀ ਸੀ, ਨਸ਼ਾ ਸੀ, ਮਸ਼ੀਨਰੀ ਦਾ ਮਤਲਬ ਮਿਸਯੂਜ਼ ਸੀ ਲੋਕਾਂ ਦੇ ਖਿਲਾਫ, ਮਤਲਬ ਪੋਲੀਟੀਕਲ ਜਿਹੜੀਆਂ ਪਾਰਟੀ ਸੀ ਉਹਨਾਂ ਦੇ ਵਿਰੋਧੀ, ਤੇ ਉਦੋਂ ਸਾਡੇ ਤੇ ਪਰਚੇ ਕੀਤੇ ਗਏ, ਸਾਡੇ ਤੇ ਲਾਠੀ ਚਾਰਜ ਹੋਇਆ ਜਲੰਧਰ 'ਚ। ਤੇ ਹੁਣ ਵੀ ਇਹੀ ਆ ਵੀ ਜਦੋਂ ਸਿਕਿਉਰਿਟੀ ਦਾ ਮਸਲਾ ਆ, ਮੈਂ 2 ਲੱਖ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ ਤੇ ਔਰ ਅਸੀਂ ਸੁਸਾਇਟੀ ਨੂੰ ਵਧੀਆ ਬਣਾਉਣ ਲਈ ਕੰਮ ਕਰ ਰਹੇ ਹਾਂ, ਸੁਸਾਇਟੀ ਦਾ ਅਸੀਂ ਐਸੈਟ ਆ, ਤੇ ਸਾਨੂੰ ਵੈਸੇ ਹੀ ਸਰਕਾਰ ਦੀ ਪ੍ਰਸ਼ਾਸਨਿਕ ਜ਼ਿੰਮੇਵਾਰੀ ਬਣਦੀ ਵੀ ਸਾਨੂੰ ਸਿਕਿਉਰ ਕੀਤਾ ਜਾਵੇ, ਪਰ ਉਦਾਂ ਵੀ ਨਹੀਂ ਕੀਤਾ ਕਦੀ। ਜਦ ਕਿ ਆਮ ਜਿਹੇ ਬੰਦੇ ਨੂੰ ਜਿਹੜਾ ਸਰਕਾਰ ਨਾਲ ਜੁੜਿਆ ਉਹਨੂੰ ਉਹ ਸਿਕਿਉਰਿਟੀ ਦੇਂਦੇ ਆ, ਰਿਸੋਰਸ ਸਾਡੇ ਸਾਰਿਆਂ ਦੇ ਸਾਂਝੇ ਆ। ਤੇ ਹੁਣ ਜਦੋਂ ਚੋਣ ਜਾਬਤਾ ਲੱਗ ਗਿਆ, ਦੂਜੀ ਪੋਲੀਟੀਕਲ ਪਾਰਟੀਆਂ ਦੇ ਕੋਲ ਸਿਕਿਉਰਿਟੀ ਆ ਕੈਂਡੀਡੇਟਸ ਕੋਲ, ਤੇ ਸਾਨੂੰ ਕਿਤੇ ਸਿਕਿਉਰ ਨਹੀਂ ਕੀਤਾ ਜਾ ਰਿਹਾ। ਔਰ ਉਦਾਂ ਜਿਹੜੀਆਂ ਬੰਦਿਸ਼ਾਂ ਆ ਚੋਣ ਜਾਬਤੇ ਦੀਆਂ, ਪਰਮਿਸ਼ਨ ਲੈਣੀ, ਇੱਥੇ ਨਹੀਂ ਜਾਣਾ, ਉਹ ਪੂਰੀਆਂ ਸਾਡੇ ਤੇ ਥੋਪੀਆਂ ਜਾ ਰਹੀਆਂ ਆ।
ਤਾਂ ਕੋਈ ਥ੍ਰੈਟ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਹੈਗਾ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਲੱਗਦਾ ਕਿ ਤੁਹਾਨੂੰ, ਜਿਹਦੇ ਕਰਕੇ ਤੁਸੀਂ ਕਹਿ ਰਹੇ ਹੋ ਸਿਕਿਉਰਿਟੀ ਦਾ ਮਸਲਾ ਚੱਕ ਰਹੇ ਹੋ ਵੀ ਸਾਨੂੰ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈਗੀ?
ਦੇਖੋ, ਸਾਰਿਆਂ ਦੇ ਮਸਲੇ ਵਿੱਚ ਥ੍ਰੈਟ ਤਾਂ ਜਨਰਲੀ ਬਾਕੀਆਂ ਜਦੋਂ ਸਿਕਿਉਰਿਟੀ ਦਿੰਦੀ ਉਦੋਂ ਵੀ ਕਿਹੜਾ ਥ੍ਰੈਟ ਹੁੰਦਾ। 13 ਅਪ੍ਰੈਲ ਨੂੰ ਮੇਰਾ ਉਮੀਦਵਾਰੀ ਐਲਾਨ ਹੋਈ ਸੀ ਤੇ ਮੈਂ 16 ਨੂੰ ਜਿਹੜੇ ਡੀਸੀ, ਕਿਉਂਕਿ ਉਸ ਤੋਂ ਬਾਅਦ ਕਾਂਗਰਸ ਦਾ ਵੀ ਹੋ ਗਿਆ, ਆਪ ਦਾ ਵੀ ਹੋ ਗਿਆ ਤੇ ਬੀਜੇਪੀ ਦਾ ਪਹਿਲਾਂ ਹੀ ਸੀਗਾ ਸਾਡੇ ਤੋਂ। ਤੇ ਅਸੀਂ 16 ਅਪ੍ਰੈਲ ਨੂੰ ਮੈਂ ਮਿਲਿਆ ਸੀ ਵੀ ਬਾਕੀ ਕੈਂਡੀਡੇਟ ਕੋਲ ਸਿਕਿਉਰਿਟੀ ਆ, ਵੀ ਤੁਸੀਂ ਐਟ ਪਾਰ ਤਾਂ ਕਰੋ ਸਾਨੂੰ ਸਾਰਿਆਂ ਨੂੰ। ਤੇ ਉਹ 15 ਦਿਨ ਹੋ ਗਏ ਕਹਿੰਦੇ ਨੂੰ ਦੇ ਰਹੇ ਆ, ਦੇ ਰਹੇ ਆ, ਦੇ ਰਹੇ ਆ, ਤੇ ਨਹੀਂ ਦਿੱਤੀ। ਫਿਰ ਅਸੀਂ ਸੋਚਿਆ ਵੀ ਇਹ ਜਿਹੜੀ ਗੱਲ ਆ ਪ੍ਰਸ਼ਾਸਨ ਦੀ ਸਾਡੇ ਪ੍ਰਤੀ ਪੱਖਪਾਤੀ ਆ, ਇਹ ਅਸੀਂ ਲੋਕਾਂ 'ਚ ਲੈ ਕੇ ਜਾਈਏ ਵੀ ਉੱਦਾਂ ਤਾਂ ਕਹਿੰਦੇ ਆ ਵੀ ਅਸੀਂ ਨਿਊਟਰਲ ਹੈਗੇ ਆ ਜੀ, ਅਸੀਂ ਇਲੈਕਸ਼ਨ ਇੱਦਾਂ ਕਰਾਉਣੇ ਆ, ਪਰ ਹੈ ਇੱਕ ਤਰ੍ਹਾਂ ਅੰਦਰੂਨੀ ਸਰਕਾਰ ਦੇ ਲਈ ਕੰਮ ਕਰ ਰਹੇ ਆ।
ਤੇ ਚੁਣੌਤੀ ਕੀ ਦੇਖਦੇ ਹੋ, ਹੋਰ ਚੁਣੌਤੀਆਂ? ਇਹ ਤਾਂ ਸਿਕਿਉਰਿਟੀ ਦਾ ਇੱਕ ਵੱਖਰਾ ਮਸਲਾ ਹੈ। ਤਾਂ ਜਲੰਧਰ ਦੇ ਵਿੱਚ ਹੋਰ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟਸ ਨੇ, ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਜਿਹੜੇ ਆ ਬਸ ਬੀਐਸਪੀ ਬੀਜੇਪੀ ਦੇ ਵੱਲੋਂ ਜਿਹੜੇ ਕੈਂਡੀਡੇਟ ਨੇ, ਚਰਨਜੀਤ ਸਿੰਘ ਚੰਨੀ ਕਾਂਗਰਸ ਵੱਲੋਂ ਨੇ, ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਪੁਰਾਣੇ ਟਕਸਾਲੀ ਲੀਡਰ ਸੀ, ਉਹ ਅਕਾਲੀ ਦਲ ਦੇ ਵਿੱਚ ਚਲੇ ਗਏ ਉਹ ਨੇ, ਤੇ ਅਕਾਲੀ ਦਲ ਦੇ ਲੀਡਰ ਸੀਗੇ ਜਿਹੜਾ ਟਿੰਨੂ, ਪਵਨ ਕੁਮਾਰ ਟਿੰਨੂ ਹੋਣੀ, ਉਹ ਜਿਹੜੇ ਆ ਇਸ ਸਮੇਂ ਆਮ ਆਦਮੀ ਪਾਰਟੀ ਦੇ ਵੱਲੋਂ ਕੈਂਡੀਡੇਟ ਨੇ। ਕਿਵੇਂ ਦੇਖ ਰਹੇ ਹੋ ਸਾਰਿਆਂ ਨੂੰ?
ਦੇਖੋ, ਇਹ ਤਾਂ ਮੰਨ ਲਓ ਲੋਕਾਂ ਨੂੰ ਪਜ਼ਲ ਕੀਤਾ ਹੈਗਾ ਬਈ ਉਹ ਨਾਲ ਲੋਕਾਂ ਦਾ ਇੱਕ ਨਿਰਾਸ਼ਾ ਆਈ ਹੈ ਇਹਨਾਂ ਸਾਰੀਆਂ ਘਟਨਾਵਾਂ ਨਾਲ, ਬਈ ਬਾਰ-ਬਾਰ ਸਾਡੇ ਜਿਨ੍ਹਾਂ ਨੂੰ ਅਸੀਂ ਸੋਚਦੇ ਹਾਂ ਵੀ ਇਹ ਬੰਦੇ ਸਾਡੇ ਭਲੇ ਲਈ ਕੰਮ ਕਰਨਗੇ, ਸਾਡੇ ਇਸ਼ੂ ਰਿਜ਼ੋਲਵ ਕਰਨਗੇ, ਸਾਡੇ ਲਈ ਵਧੀਆ ਮਾਹੌਲ ਪੈਦਾ ਕਰਨਗੇ, ਵੀ ਉਹੀ ਛੱਡ ਕੇ ਚਲੇ ਜਾਂਦਾ। ਤੇ ਜਿਹਨੇ ਜਿਸ ਪਾਰਟੀ ਦੇ ਖਿਲਾਫ ਉਹਨਾਂ ਨੇ ਉਹਨੂੰ ਵੋਟ ਪਾਈ ਹੁੰਦੀ ਤੇ ਅਗਲੀ ਵਾਰ ਉਹ ਬੰਦਾ ਉਸ ਪਾਰਟੀ ਵੱਲੋਂ ਹੀ ਆ ਜਾਂਦਾ। ਤੇ ਇਹ ਲੋਕਾਂ ਲਈ ਬੜੀ ਨਿਰਾਸ਼ਾਜਨਕ ਹੈਗੀ ਇਹ ਗੱਲ, ਤੇ ਲੋਕ ਕਾਫੀ ਨਿਰਾਸ਼ ਹੈਗੇ ਆ। ਤੇ ਇਸ ਕਰਕੇ ਜਿਹੜੀ ਚੁਣੌਤੀ ਹੈਗੀ ਆ, ਉਹ ਪਾਲਿਸੀਆਂ ਵੱਲੋਂ ਤਾਂ ਵਿਅਕਤੀਆਂ ਦੇ ਤੌਰ ਤੇ ਨਹੀਂ ਸਾਨੂੰ ਕੋਈ ਹੈਗੀ, ਜਿਹੜੇ ਉਹਨਾਂ ਦੇ ਰਿਸੋਰਸ ਦੇ ਮੁਕਾਬਲੇ ਉਹ ਸਾਡੇ ਤੋਂ ਬਹੁਤ ਜ਼ਿਆਦਾ ਹੈਗੇ। ਤੇ ਉਹੀ ਆ ਬਈ ਸਾਡੇ ਮੂਹਰੇ ਚੈਲੰਜ ਆ ਵੀ ਕਿੱਦਾਂ ਅਸੀਂ ਆਪਣੇ ਆਪ ਨੂੰ ਲੋਕਾਂ ਮੂਹਰੇ ਲੈ ਕੇ ਜਾਣਾ, ਕਿੱਦਾਂ ਅਸੀਂ ਆਪਣੇ ਆਪ ਨੂੰ, ਹਾਲਾਂਕਿ ਅਸੀਂ ਲਗਾਤਾਰ ਕੰਮ ਕਰਕੇ ਆਪਣੇ ਆਪ ਨੂੰ ਪ੍ਰੂਵ ਵੀ ਕੀਤਾ ਵੀ ਕਿੱਦਾਂ ਅਸੀਂ ਆਪਣੀ ਮੈਰਿਟ ਲੋਕਾਂ ਵੱਲ ਲੈ ਕੇ ਜਿਹੜੇ ਅਸੀਂ ਕੰਮ ਕੀਤੇ, ਵੀ ਤਾਂ ਕਿ ਜਿਹੜਾ ਰਿਸੋਰਸ ਦਾ ਫੈਕਟਰ ਉਹਨੂੰ ਅਸੀਂ ਓਵਰਟੇਕ ਕਰ ਜਾਈਏ ਤੇ ਅਸੀਂ ਘੱਟ ਸਾਧਨਾਂ ਨਾਲ ਵੀ ਜਿਹੜੀ ਆ ਸੀਟ ਜਿੱਤੀਏ।
ਤਾਂ ਬਲਵਿੰਦਰ ਹੋਣੀ, ਕੀ ਕੁਝ ਜਿਹੜੇ ਆ ਤੁਹਾਡੀ ਜਿਹੜੀ ਆ ਪਾਰਟੀ ਦੀ ਪੋਲਿਟਿਕਸ ਇੱਕ ਹੋਰ ਵੱਖਰੀ ਤਰ੍ਹਾਂ ਦੀ ਹੁੰਦੀ ਆ, ਤਾਂ ਕੀ ਕੁਝ ਜਿਹੜੇ ਆ ਗੱਲਾਂ ਬਾਤਾਂ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕੀ ਗੱਲਾਂ ਬਾਤਾਂ ਨੇ, ਕਿਹੜੀਆਂ ਮੁੱਦੇ ਕਿਹੜੇ ਨੇ ਜਿਨ੍ਹਾਂ ਦੇ ਉੱਤੇ ਚੋਣ ਲੜਨਗੇ ਤੁਸੀਂ ਬੀਐਸਪੀ ਵੱਲੋਂ?
ਦੇਖੋ, ਵੱਖਰੀ ਤਰ੍ਹਾਂ ਦੀ ਤਾਂ ਇਦਾਂ ਹੀ ਆ ਵੀ ਜਿਹੜੇ ਲੋਕ ਆ ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਇਗਨੋਰ ਕੀਤਾ ਗਿਆ, ਉਹਨਾਂ ਨੂੰ ਡਿਵੈਲਪਮੈਂਟ ਦੇ ਵਿੱਚ ਹਿੱਸੇਦਾਰ ਹੀ ਨਹੀਂ ਬਣਾਇਆ ਗਿਆ। ਪਿੰਡਾਂ ਦੇ ਲੋਕ ਆ ਜਾਂ ਆਮ ਲੋਕ ਆ, ਜਿਨ੍ਹਾਂ ਨੂੰ ਸੁਣਿਆ ਹੀ ਨਹੀਂ ਜਾਂਦਾ ਪ੍ਰਸ਼ਾਸਨ ਵੱਲੋਂ, ਨਾ ਡਿਵੈਲਪਮੈਂਟ ਦੇ ਵਿੱਚ ਹਿੱਸੇਦਾਰ ਬਣਾਇਆ ਜਾਂਦਾ, ਨਾ ਹੀ ਉਹ ਜੇ ਪ੍ਰਸ਼ਾਸਨ ਤੋਂ ਕੋਈ ਗੱਲ ਰੱਖਣ ਜਾਣ, ਨਾ ਹੀ ਉਹਨਾਂ ਨੂੰ ਸੁਣਿਆ ਜਾਂਦਾ। ਉਹ ਕਿਤੇ ਉਹਨਾਂ ਦੇ ਮਤਲਬ ਪ੍ਰਸ਼ਾਸਨ ਦੀ ਕਿਤੇ ਥਿੰਕਿੰਗ 'ਚ ਨਹੀਂ ਹੁੰਦੇ ਤੇ ਉਹਨਾਂ ਦੀ ਪਾਰਟੀ ਗੱਲ ਕਰਦੀ ਹਮੇਸ਼ਾ। ਤੇ ਇਸ ਕਰਕੇ ਐਸਟੈਬਲਿਸ਼ ਸਥਾਪਿਤ ਪਾਰਟੀਆਂ ਨਾਲੋਂ ਅਸੀਂ ਵੱਖਰੇ ਦਿਸਦੇ ਹਾਂ। ਤੇ ਉਹੀ ਹੁਣ ਵੀ ਗੱਲ ਆ ਵੀ ਜਿਹੜੇ ਸਾਰਿਆਂ ਦੇ ਲਈ ਡਿਵੈਲਪਮੈਂਟ ਹੋਣੀ ਚਾਹੀਦੀ, ਤੇ ਜਿਹੜੇ ਜਿਹੜੇ ਇਗਨੋਰ ਕੀਤੇ ਗਏ ਅਸੀਂ ਪਹਿਲਾਂ ਉਹਨਾਂ ਦੀ ਗੱਲ ਆ, ਉਹਨਾਂ ਦੀ ਵੀ ਹੈਗੀ ਗੱਲ, ਤੇ ਓਵਰਆਲ ਸੁਸਾਇਟੀ ਨੂੰ ਅਸੀਂ ਕਿੱਦਾਂ ਵਧੀਆ ਬਣਾ ਸਕਦੇ ਹਾਂ, ਕਿੱਦਾਂ ਅਸੀਂ ਵਧੀਆ ਹੈਲਥ ਤੇ ਕੰਮ ਕਰ ਸਕਦੇ ਹਾਂ, ਕਿੱਦਾਂ ਅਸੀਂ ਵਧੀਆ ਐਜੂਕੇਸ਼ਨ ਤੇ ਕੰਮ ਕਰ ਸਕਦੇ ਹਾਂ, ਕਿੱਦਾਂ ਅਸੀਂ ਵਧੀਆ ਲਾਅ ਐਂਡ ਆਰਡਰ ਤੇ ਕੰਮ ਕਰ ਸਕਦੇ ਹਾਂ, ਲੋਕਾਂ ਦੀ ਐਕਸਪਲੋਇਟੇਸ਼ਨ, ਲੁੱਟ ਜਿਹੜੀ ਹੁੰਦੀ ਹੈ ਸੰਸਾਧਨ, ਉਹ ਰੋਕ ਸਕਦੇ ਹਾਂ, ਤੇ ਉਹਦੇ ਉਹ ਮੁੱਦੇ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ।
ਬਿਲਕੁਲ, ਜਲੰਧਰ ਦੇ ਵਿੱਚ, ਜਲੰਧਰ ਨੂੰ ਬਹੁਤ ਹੌਟ ਸੀਟ ਮੰਨਿਆ ਜਾ ਰਿਹਾ ਪੰਜਾਬ ਦੇ ਵਿੱਚ, ਦਿੱਗਜ ਲੀਡਰ ਇੱਥੋਂ ਦੇ ਹੈਗੇ ਨੇ, ਜਾਂ ਕਹਿ ਲਓ ਮਹਿੰਦਰ ਕੇਪੀ ਉਹਨਾਂ ਦੀ ਗੱਲ ਕਰ ਲਈ, ਉਹਨਾਂ ਦੀ ਇੱਕ ਵੱਖਰੀ ਲੈਗੇਸੀ ਸੀ, ਉਹਨਾਂ ਦੇ ਫਾਦਰ ਸਾਹਿਬ ਪਿਛਲੇ 5 ਵਾਰ ਐਮਐਲਏ ਰਹੇ, ਤਾਂ ਉਹਨਾਂ ਦੀ ਇੱਕ ਲੈਗੇਸੀ ਸੀ। ਤਾਂ ਪਵਨ ਕੁਮਾਰ ਟਿੰਨੂ ਉਹ ਬੀਐਸਪੀ ਚੋਂ ਤੁਹਾਡੇ ਉਦੋਂ ਬਾਅਦ ਅਕਾਲੀ ਦਲ 'ਚ ਚੱਲ ਗਏ ਸੀ, ਤਾਂ ਉਹ ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਵਿਚਾਲੇ ਤੁਸੀਂ ਆਪਣੇ ਆਪ ਨੂੰ ਕਿੱਥੇ ਖੜਾ ਦੇਖ ਰਹੇ ਹੋ?
ਦੇਖੋ, ਤੁਸੀਂ ਸਾਨੂੰ 19 ਚ ਦੇਖੋ, 19 ਵਿੱਚ ਕਾਂਗਰਸ ਸਰਕਾਰ ਸੀ, ਸਾਰੇ ਸਰਪੰਚ ਉਹਨਾਂ ਦੇ ਸੀ, ਕੌਂਸਲਰ ਉਹਨਾਂ ਦੇ ਸੀ, ਐਮਐਲਏ ਉਹਨਾਂ ਦੇ ਕਾਫੀ ਸੀ, ਸਟੇਟ ਮਸ਼ੀਨਰੀ ਉਹਨਾਂ ਦੀ ਸੀ। ਔਰ ਜਿਹੜੇ ਉਦੋਂ ਚੌਧਰੀ ਸਾਹਿਬ ਲੜ ਰਹੇ ਸੀ, ਉਹ ਬਹੁਤ ਸਟਰੋਂਗ ਹੁੰਦੇ ਸੀ, ਮਤਲਬ ਮੇਨ ਉਹਨਾਂ ਨੂੰ ਕਾਂਗਰਸ ਦੇ ਦਲਿਤ ਫੇਸ ਕਿਹਾ ਜਾਂਦਾ ਸੀ। ਉਹਨਾਂ ਦੇ ਆਪੋਜ਼ਿਟ ਦੇ ਵਿੱਚ ਅਟਵਾਲ ਸਾਹਿਬ ਸੀਗੇ, ਉਹ ਵੀ ਸ਼ਡਿਊਲ ਕਾਸਟਾਂ ਦੇ ਵੱਡੇ ਆਗੂ ਸੀ ਔਰ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਸੀ, ਬੀਜੇਪੀ ਦੀ ਸੈਂਟਰ 'ਚ ਉਹਨਾਂ ਦੀ ਸਰਕਾਰ ਸੀਗੀ ਔਰ ਉਹ ਲੋਕ ਸਭਾ ਦੇ ਡਿਪਟੀ ਸਪੀਕਰ ਰਹੇ ਸੀ। ਤੇ ਆਪ ਵੱਲੋਂ ਜਦੋਂ ਲੋਕਾਂ ਨੂੰ ਸੀਗਾ ਵੀ ਅਸੀਂ ਆਪ ਨੂੰ ਤੀਜਾ ਬਦਲ ਬਣਾਉਣਾ ਆ, ਉਦੋਂ ਜਸਟਿਸ ਜੋਰਾ ਸਿੰਘ ਇੱਥੋਂ ਕੈਂਡੀਡੇਟ ਸੀ। ਤੇ ਇਹਨਾਂ ਤਿੰਨਾਂ ਦੇ ਵਿੱਚ ਜਦੋਂ ਅਸੀਂ ਬਿਲਕੁਲ ਨਵੇਂ ਚਿਹਰੇ ਸੀ ਤੇ ਲੋਕਾਂ 'ਚ, ਪਰ ਅਸੀਂ ਲਗਾਤਾਰ ਕੰਮ ਕੀਤਾ ਸੀ, ਇੱਕ ਟਰਸਟ ਫੈਕਟਰ ਸੀ। ਅਸੀਂ ਇਦਾਂ ਲਾਈਮਲਾਈਟ ਵਿੱਚ ਸੀਗੇ ਨਹੀਂ, ਪਰ ਜ਼ਮੀਨ ਤੇ ਬਿਨਾਂ ਅਸੀਂ ਉਹ ਸੁਰਖੀਆਂ 'ਚ ਨਹੀਂ ਸੀ ਇੰਨਾ ਮੀਡੀਆ ਦੀ, ਪਰ ਜ਼ਮੀਨ ਤੇ ਸਾਡੀ ਪਕੜ ਬਹੁਤ ਸੀ ਤੇ ਲੋਕਾਂ ਨੇ ਸਾਨੂੰ ਕਿਤੇ ਕੰਸੀਡਰ ਨਹੀਂ ਕੀਤਾ ਸੀ। ਤੇ ਉਦੋਂ ਅਸੀਂ 2 ਲੱਖ ਵੋਟ ਲੈ ਕੇ ਆਪਣਾ ਸਪੇਸ ਬਣਾਇਆ ਸੀ। ਤੇ ਉਹੀ ਪੋਜੀਸ਼ਨ ਹੁਣ ਵੀ ਆ ਬਈ ਲੋਕਾਂ ਨੂੰ ਉਹ ਦਿੱਗਜ ਲੱਗਦੇ ਮੀਡੀਆ ਸਪੇਸ 'ਚ, ਪਰ ਜ਼ਮੀਨ ਤੇ ਜਿੱਦਾਂ ਜਿੱਦਾਂ ਤੁਸੀਂ ਜਾਓਗੇ, ਤੁਹਾਨੂੰ ਅਸੀਂ ਦਿੱਗਜ ਲੱਗਾਂਗੇ।
ਤਾਂ ਜ਼ਮੀਨ ਤੇ ਤੁਸੀਂ ਭਾਵ ਕਹਿ ਰਹੇ ਹੋ ਕਿ ਅਸੀਂ ਦਿੱਗਜ ਹੈਗੇ ਆ, ਲੋਕਾਂ ਦੇ ਵਿੱਚ ਜਾ ਰਹੇ ਹਾਂ।
ਹਾਂਜੀ।
ਠੀਕ ਹੈ ਬਲਵਿੰਦਰ ਜੀ, ਤਾਂ ਇਹ ਸਨ ਬੀਐਸਪੀ ਦੇ ਕੈਂਡੀਡੇਟ ਜਲੰਧਰ ਤੋਂ ਬਲਵਿੰਦਰ ਜੀ, ਤਾਂ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ। ਉਹਨਾਂ ਦਾ ਖਾਸ ਕਰਕੇ ਜਿਹੜਾ ਅੱਜ ਦਾ ਮਸਲਾ ਸੀ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਉਹਨਾਂ ਨੂੰ ਸਿਕਿਉਰਿਟੀ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ, ਬਾਕੀ ਸਾਰੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਤਾਂ ਸਿਕਿਉਰਿਟੀ ਦੀ ਮੰਗ ਉਹਨਾਂ ਦੇ ਵੱਲੋਂ ਰੱਖੀ ਗਈ ਹੈ। ਕੈਮਰਾਮੈਨ ਪ੍ਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਜਲੰਧਰ।